ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਸਾਡੀ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਮਹੱਤਵ ਜ਼ਰੂਰ ਹੁੰਦਾ ਹੈ। ਇਸੇ ਤਰ੍ਹਾਂ ਹੀ ਜੋ ਮਧੂਮੱਖੀ ਦਾ ਇੱਕ ਛੱਤਾ ਹੁੰਦਾ ਏ, ਜੋ ਕਿ ਮਧੂਮੱਖੀ ਬੜੀ ਮਿਹਨਤ ਤੇ ਆਪਣੀ ਬੜੀ ਮੁਸ਼ਕਲ ਦੇ ਨਾਲ ਉਸ ਛੱਤੇ ਨੂੰ ਬਣਾਉਂਦੀ ਏ। ਜੇਕਰ ਗੱਲ ਕਰੀਏ ਤਾਂ ਇਸ ਮਧੂਮੱਖੀ ਦੇ ਛੱਤੇ ਦੇ ਵਿੱਚ ਬਹੁਤ ਹੀ ਸ਼ਕਤੀਸ਼ਾਲੀ ਤਾਂਤਰਿਕ ਸ਼ਕਤੀਆਂ ਦਾ ਵਾਸ ਹੁੰਦਾ ਹੈ। ਇਸ ਦੇ ਨਾਲ ਕੀਤੇ ਗਏ ਉਪਾਅ ਦੇ ਨਾਲ ਤੁਸੀਂ ਆਪਣੀ ਮਨੋਕਾਮਨਾ ਨੂੰ ਵੀ ਪੂਰਾ ਕਰ ਸਕਦੇ ਹੋ। ਹਿੰਦੂ ਧਰਮ ਦੇ ਅਨੁਸਾਰ ਮਨੋਕਾਮਨਾ ਦੀ ਪੂਰਤੀ ਦੇ ਲਈ ਜੋ ਇਹ ਮਧੂਮੱਖੀ ਦਾ ਛੱਤਾ ਹੁੰਦਾ ਹੈ, ਇਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਵੀ ਮੰਨਿਆ ਜਾਂਦਾ ਹੈ। ਇਹ ਤੁਹਾਡੀ ਹਰ ਇੱਕ ਮਨੋਕਾਮਨਾ ਨੂੰ ਪੂਰਾ ਕਰ ਸਕਦਾ, ਭਾਵੇਂ ਤੁਹਾਡੀ ਕਿੰਨੀ ਵੀ ਵੱਡੀ ਮਨੋਕਾਮਨਾ ਕਿਸੇ ਵੀ ਤਰੀਕੇ ਦੀ ਕਿਉਂ ਨਾ ਹੋਵੇ, ਜੋ ਕਿ ਕਾਫੀ ਲੰਬੇ ਸਮੇਂ ਤੋਂ ਪੂਰੀ ਨਹੀਂ ਹੋਈ, ਤਾਂ ਤੁਹਾਡੀ ਉਹ ਸਾਰੀ ਮਨੋਕਾਮਨਾ ਪੂਰੀ ਹੋ ਸਕਦੀ ਹੈ ਜੇਕਰ ਤੁਸੀਂ ਇਸ ਦਾ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰਕੇ ਇਸ ਦੇ ਨਾਲ ਉਪਾਅ ਕਰਦੇ ਹੋ ਤਾਂ। ਜੇਕਰ ਤੁਹਾਡੇ ਘਰ ਦੇ ਵਿੱਚ ਧਨ ਦੀ ਦੌਲਤ ਦੀ ਕਮੀ ਹੈ, ਗਰੀਬੀ ਤੁਹਾਡਾ ਪਿੱਛਾ ਹੀ ਨਹੀਂ ਛੱਡ ਰਹੀ, ਕਿ ਜੇਕਰ ਤੁਹਾਡਾ ਕੋਈ ਦੁਸ਼ਮਣ ਤੁਹਾਡੇ ਪਿੱਛੇ ਹੱਥ ਧੋ ਕੇ ਪਿਆ ਹੋਇਆ, ਜਿਸ ਨੇ ਤੁਹਾਨੂੰ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਕੀਤਾ ਹੋਇਆ ਹੈ, ਤਾਂ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਜੋ ਅਸੀਂ ਅੱਜ ਤੁਹਾਡੇ ਲਈ ਇੱਕ ਮਧੂਮੱਖੀ ਦੇ ਛੱਤੇ ਦੇ ਨਾਲ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਦੇ ਨਾਲ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਕਰਕੇ ਤੁਸੀਂ ਆਪਣੀ ਗਰੀਬੀ ਵੀ ਦੂਰ ਕਰ ਸਕਦੇ ਹੋ, ਆਪਣੇ ਦੁਸ਼ਮਣਾਂ ਤੋਂ ਵੀ ਛੁਟਕਾਰਾ ਪਾ ਸਕਦੇ ਹੋ ਤੇ ਆਪਣੀ ਹਰ ਇੱਕ ਮਨੋਕਾਮਨਾ ਦੀ ਪੂਰਤੀ ਵੀ ਕਰ ਸਕਦੇ ਹੋ। ਇਹ ਸਾਰੀ ਜਾਣਕਾਰੀ, ਇਸ ਉਪਾਅ ਨੂੰ ਕਿਵੇਂ ਕਰਨਾ, ਕਿਸ ਤਰੀਕੇ, ਕਿਸ ਦਿਨ ਵਾਰ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਜੇਕਰ ਗੱਲ ਕਰੀਏ ਤਾਂ ਮਧੂਮੱਖੀ ਦੇ ਛੱਤੇ ਦੇ ਨਾਲ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ, ਜੇਕਰ ਅਸੀਂ ਇਸ ਦਾ ਉਪਾਅ ਸਹੀ ਤਰੀਕੇ ਦੇ ਨਾਲ ਤੇ ਸਹੀ ਸਮੇਂ ਤੇ ਸਹੀ ਵਿਧੀ ਦੇ ਨਾਲ ਕਰਾਂਗੇ ਤਾਂ। ਤੇ ਇਸੇ ਤਰ੍ਹਾਂ ਜੇਕਰ ਅਸੀਂ ਗੱਲ ਕਰੀਏ ਕਿ ਹਿੰਦੂ ਧਰਮ ਦੇ ਵਿੱਚ ਮਧੂਮੱਖੀ ਦੇ ਛੱਤੇ ਦੇ ਵਿੱਚ ਮਾਂ ਦੁਰਗਾ ਦਾ ਵਾਸ ਵੀ ਮੰਨਿਆ ਜਾਂਦਾ ਹੈ।
ਤੇ ਮਧੂਮੱਖੀ ਇਹ ਆਪਣੇ ਛੱਤੇ ਨੂੰ ਬਹੁਤ ਜ਼ਿਆਦਾ ਮਿਹਨਤ ਤੇ ਸਟਰਗਲ ਕਰਨ ਦੇ ਬਾਅਦ ਹੀ ਬਣਾਉਂਦੀ ਹੈ। ਤੇ ਜ਼ਿਆਦਾਤਰ ਤੁਸੀਂ ਦੇਖਿਆ ਹੀ ਹੋਵੇਗਾ ਕਿ ਜਿੱਥੇ ਘਰ ਖਾਲੀ ਹੁੰਦੇ ਨੇ ਜਾਂ ਕੋਈ ਦਰਖਤ ਹੁੰਦਾ ਹੈ ਜਾਂ ਫਿਰ ਜਿੱਥੇ ਕਈ ਵਾਰ ਕੋਈ ਮਾੜੀ ਸ਼ਕਤੀ ਵੀ ਹੁੰਦੀ ਹੈ, ਉੱਥੇ ਵੀ ਜਿੱਥੇ ਘਰ ਕਾਫੀ ਪੁਰਾਣਾ ਹੁੰਦਾ ਹੈ, ਜਿੱਥੇ ਕਾਫੀ ਸਾਲਾਂ ਤੋਂ ਕੋਈ ਰਹਿ ਨਹੀਂ ਰਿਹਾ ਹੁੰਦਾ, ਉੱਥੇ ਵੀ ਅਕਸਰ ਹੀ ਮਧੂਮੱਖੀ ਦਾ ਛੱਤਾ ਸਾਨੂੰ ਦੇਖਣ ਨੂੰ ਮਿਲਦਾ ਹੈ। ਉੱਥੇ ਹੀ ਮਧੂਮੱਖੀਆਂ ਆਪਣਾ ਘਰ ਬਣਾਉਂਦੀਆਂ ਨੇ। ਇਸ ਦਾ ਸਿਰਫ ਇੱਕ ਹੀ ਕਾਰਨ ਹੁੰਦਾ ਹੈ ਕਿ ਇਸ ਤਰ੍ਹਾਂ ਦੀਆਂ ਸ਼ਕਤੀਆਂ ਜੋ ਕਿ ਬਹੁਤ ਹੀ ਜ਼ਿਆਦਾ ਤਾਕਤਵਰ ਹੁੰਦੀਆਂ ਨੇ, ਤੇ ਉੱਥੇ ਅਕਸਰ ਹੀ ਮਧੂਮੱਖੀਆਂ ਦਾ ਇਹ ਛੱਤਾ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ, ਕਿਉਂਕਿ ਮਧੂਮੱਖੀਆਂ ਐਸੀ ਜਗ੍ਹਾ ਤੇ ਆਪਣਾ ਛੱਤਾ ਜ਼ਰੂਰ ਬਣਾਉਂਦੀਆਂ ਨੇ। ਇਸੇ ਤਰ੍ਹਾਂ ਜੇਕਰ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਘਰ ਦੇ ਵਿੱਚ ਮਧੂਮੱਖੀਆਂ ਆ ਰਹੀਆਂ ਨੇ, ਜਾ ਰਹੀਆਂ ਨੇ, ਜਾਂ ਫਿਰ ਤੁਹਾਡੇ ਘਰ ਦੀ ਛੱਤ ਦੇ ਉੱਪਰ ਮਧੂਮੱਖੀਆਂ ਨੇ ਆਪਣਾ ਛੱਤਾ ਬਣਾਇਆ ਹੋਇਆ ਏ, ਤਾਂ ਤੁਸੀਂ ਸਮਝ ਸਕਦੇ ਹੋ ਇਸ ਸੰਕੇਤ ਤੋਂ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਦਾ ਕੀਤਾ ਕਰਾਇਆ ਕਾਲਾ ਜਾਦੂ ਦਾ ਕੁਝ ਹੋ ਰੱਖਿਆ ਹੈ। ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨਕਾਰਾਤਮਕ ਊਰਜਾ ਦਾ ਪ੍ਰਭਾਵ ਹੈ, ਇਸ ਕਰਕੇ ਤੁਹਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੁੰਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਮਧੂਮੱਖੀਆਂ ਦਾ ਇਹ ਛੱਤਾ ਹੁੰਦਾ ਹੈ ਜਾਂ ਫਿਰ ਮਧੂਮੱਖੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਇਸੇ ਤਰ੍ਹਾਂ ਜੇਕਰ ਤੁਹਾਨੂੰ ਮਧੂਮੱਖੀਆਂ ਦੇ ਛੱਤੇ ਦਾ ਸਹੀ ਤਰ੍ਹਾਂ ਇਸਤੇਮਾਲ ਕਰਨ ਦੇ ਬਾਰੇ ਪਤਾ ਲੱਗ ਜਾਵੇਗਾ ਤੇ ਤੁਸੀਂ ਆਪਣੇ ਘਰ ਦੀ ਨਕਾਰਾਤਮਕ ਊਰਜਾ, ਬੁਰੀਆਂ ਸ਼ਕਤੀਆਂ, ਤੁਹਾਡੇ ਉੱਪਰ ਕੀਤਾ ਗਿਆ ਕਾਲਾ ਜਾਦੂ, ਇਹ ਸਾਰੀਆਂ ਪਰੇਸ਼ਾਨੀਆਂ ਨਾ ਤੁਹਾਡੀਆਂ ਦੂਰ ਹੋ ਜਾਣਗੀਆਂ। ਸਭ ਤੋਂ ਪਹਿਲਾ ਉਪਾਅ, ਜੇਕਰ ਤੁਹਾਡਾ ਕੰਮ ਦੇ ਵਿੱਚ ਮਨ ਨਹੀਂ ਲੱਗ ਰਿਹਾ, ਤੁਹਾਡਾ ਮਨ ਬੇਚੈਨੀ ਦੇ ਨਾਲ ਭਰਿਆ ਰਹਿੰਦਾ, ਜਾਂ ਫਿਰ ਤੁਹਾਡਾ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ, ਜਾਂ ਫਿਰ ਜਿਹੜਾ ਵੀ ਤੁਸੀਂ ਕੰਮਕਾਰ ਸ਼ੁਰੂ ਕਰਦੇ ਹੋ ਉਸ ਦੇ ਵਿੱਚ ਤੁਹਾਨੂੰ ਸਫਲਤਾ ਨਹੀਂ ਮਿਲਦੀ। ਕਹਿਣ ਦਾ ਭਾਵ ਕਿ ਤੁਹਾਡੇ ਹਰ ਇੱਕ ਕੰਮ ਦੇ ਵਿੱਚ ਜਦੋਂ ਰੁਕਾਵਟ ਆਵੇ ਤੇ ਤੁਹਾਡਾ ਮਨ ਵੀ ਹਮੇਸ਼ਾ ਗੁੱਸੇ ਨਾਲ ਚਿੜਚਿੜਾਪਣ ਜਿਹਾ ਰਹੇ, ਤਾਂ ਸਮਝ ਲਓ ਕਿ ਤੁਹਾਡੇ ਉੱਪਰ ਕਿਸੇ ਦਾ ਕੁਝ ਨਾ ਕੁਝ ਕੀਤਾ ਕਰਾਇਆ ਤੇ ਤੁਹਾਡੇ ਉੱਪਰ ਮਾੜੀਆਂ ਸ਼ਕਤੀਆਂ ਦਾ ਸਾਇਆ ਹੈ। ਇਸੇ ਤਰ੍ਹਾਂ ਜੇਕਰ ਤੁਸੀਂ ਮਧੂਮੱਖੀ ਦੇ ਛੱਤੇ ਦੇ ਅੰਦਰ ਜੋ ਮੋਮ ਹੁੰਦਾ, ਜੇ ਉਸ ਨੂੰ ਤੁਸੀਂ ਪ੍ਰਾਪਤ ਕਰ ਲਓਗੇ, ਹਾਸਲ ਕਰ ਲਓਗੇ, ਤੇ 11 ਦਿਨ ਤੁਸੀਂ ਜੇਕਰ ਆਪਣੇ ਕਮਰੇ ਦੇ ਵਿੱਚ ਇਸ ਨੂੰ ਜਲਾਉਣੇ ਹੋ, ਕਿਸੇ ਵੀ ਦੀਵੇ ਦੇ ਉੱਪਰ ਰੱਖ ਕੇ ਤੁਸੀਂ ਜਲਾਉਣੇ ਹੋ, ਤਾਂ ਸਿਰਫ 11 ਦਿਨ ਜੇਕਰ ਤੁਸੀਂ ਇਸ ਵਿਧੀ ਦੇ ਨਾਲ ਇਹ ਕੰਮ ਕਰ ਲੈਂਦੇ ਹੋ, ਤਾਂ ਤੁਹਾਡੇ ਉੱਪਰ ਕਿੰਨਾ ਕਿਉਂ ਨਾ ਕਾਲਾ ਜਾਦੂ ਕੀਤਾ ਹੋਵੇ ਜਾਂ ਕੋਈ ਭੂਤ ਪ੍ਰੇਤ ਤੁਹਾਡੇ ਪਿੱਛੇ ਪਿਆ ਹੋਵੇ, ਤਾਂ ਉਹ ਤੁਹਾਡੇ ਤੋਂ ਦੂਰ ਹੋ ਜਾਵੇਗਾ। ਤੇ ਜੇਕਰ ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਕਾਲਾ ਜਾਦੂ ਹੋ ਰੱਖਿਆ ਹੈ ਤਾਂ ਉਹ ਵੀ ਤੁਹਾਡੇ ਤੋਂ ਖਤਮ ਹੋ ਜਾਵੇਗਾ ਤੇ ਕਦੇ ਵੀ ਮਾੜੀਆਂ ਸ਼ਕਤੀਆਂ ਤੁਹਾਡੇ ਵੱਲ ਮੁੜ ਕੇ ਨਹੀਂ ਦੇਖਣਗੀਆਂ, ਜੇਕਰ ਤੁਸੀਂ ਇਸ ਦਾ ਸਹੀ ਤਰੀਕੇ ਦੇ ਨਾਲ ਇਸ ਤਰ੍ਹਾਂ ਇਸਤੇਮਾਲ ਕਰਕੇ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ। ਸਿਰਫ 11 ਦਿਨ ਹੀ ਤੁਸੀਂ ਇਹ ਕਰਨਾ ਹੈ, 11 ਦਿਨ ਤੋਂ ਵੱਧ ਨਹੀਂ ਕਰਨਾ। ਕਿਸੇ ਵੀ ਦਿਨ ਕਰ ਸਕਦੇ ਹੋ, ਰੈਗੂਲਰ 11 ਦਿਨ ਕਰਨਾ ਹੈ। ਤੇ ਦੂਸਰਾ ਉਪਾਅ ਮਨੋਕਾਮਨਾ ਦੀ ਪੂਰਤੀ ਦੇ ਲਈ, ਜੇਕਰ ਤੁਹਾਡੀ ਕੋਈ ਮਨੋਕਾਮਨਾ ਪੂਰੀ ਨਹੀਂ ਹੋ ਰਹੀ ਤਾਂ ਤੁਸੀਂ ਮਧੂਮੱਖੀ ਦੇ ਛੱਤੇ ਦਾ ਇੱਕ ਛੋਟਾ ਜਿਹਾ ਉਪਾਅ ਕਰ ਸਕਦੇ ਹੋ। ਜੇਕਰ ਅਸੀਂ ਆਪਣੀ ਕਿਸੇ ਪਰੇਸ਼ਾਨੀ ਦੇ ਲਈ ਕਿਸੇ ਪੰਡਤ ਜਾਂ ਕਿਸੇ ਕੋਲ ਜਾਂਦੇ ਹਾਂ ਤਾਂ ਉਹ ਸਾਨੂੰ ਅਲੱਗ-ਅਲੱਗ ਉਪਾਅ ਦੱਸਦੇ ਨੇ, ਪਰ ਹਿੰਦੂ ਧਰਮ ਦੇ ਵਿੱਚ ਮਧੂਮੱਖੀ ਦੇ ਛੱਤੇ ਦੇ ਨਾਲ, ਇਸ ਉਪਾਅ ਦੇ ਨਾਲ ਸਾਡੀ ਮੰਨਿਆ ਗਿਆ ਕਿ ਹਰ ਇੱਕ ਮਨੋਕਾਮਨਾ ਪੂਰੀ ਹੋ ਸਕਦੀ ਹੈ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਮਧੂਮੱਖੀ ਦੇ ਛੱਤੇ ਦਾ ਮੋਮ ਲੈਣਾ ਹੋਵੇਗਾ ਤੇ ਇੱਕ ਤੁਸੀਂ ਲੈਣਾ ਹੈ ਪਿੱਪਲ ਦਾ ਪੱਤਾ, ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਹੈ। ਤੇ ਜਿਹੜਾ ਤੁਸੀਂ ਮਧੂਮੱਖੀ ਦੇ ਛੱਤੇ ਦਾ ਮੋਮ ਲੈ ਕੇ ਆਓਗੇ, ਉਹ ਤੁਸੀਂ ਇਸ ਪ੍ਰਕਾਰ ਦਾ ਲੈ ਕੇ ਆਉਣਾ ਹੈ ਕਿ ਜਿਹੜਾ ਤੁਸੀਂ ਪਿੱਪਲ ਦਾ ਪੱਤਾ ਲਿਆ ਹੈ ਉਹ ਚੰਗੀ ਤਰ੍ਹਾਂ ਉਸ ਦੇ ਵਿੱਚ ਆ ਸਕੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ 11 ਦਿਨ ਲਗਾਤਾਰ ਕਿਸੇ ਨਦੀ ਦੇ ਵਿੱਚ ਤੁਸੀਂ ਇਸ ਨੂੰ ਜਲ ਪ੍ਰਵਾਹ ਕਰਨਾ ਹੈ। ਮਧੂਮੱਖੀ ਦੇ ਛੱਤੇ ਦਾ ਜੋ ਮੋਮ ਲਿਆ ਹੋਵੇਗਾ, ਉਸ ਦੇ ਵਿੱਚ ਪਿੱਪਲ ਦੇ ਪੱਤੇ ਨੂੰ ਫਸਾ ਕੇ ਵਿੱਚ ਚੰਗੀ ਤਰ੍ਹਾਂ ਲਗਾ ਕੇ ਉਸ ਨੂੰ ਤੁਸੀਂ ਜਲ ਪ੍ਰਵਾਹ ਕਰਨਾ ਲਗਾਤਾਰ 11 ਦਿਨ। ਇਹ ਇੱਕ ਛੋਟਾ ਜਿਹਾ ਉਪਾਅ ਕਰੋਗੇ, ਇਸ ਦੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋਵੇਗੀ। ਪਰ ਇੱਕ ਗੱਲ ਦਾ ਤੁਸੀਂ ਧਿਆਨ ਰੱਖਣਾ ਹੈ ਕਿ ਇਸ ਨੂੰ ਤੁਸੀਂ ਨਦੀ ਦੇ ਵਿੱਚ ਹੀ ਜਲ ਪ੍ਰਵਾਹ ਕਰਨਾ ਹੈ, ਕਿਸੇ ਤਲਾਅ ਦੇ ਵਿੱਚ ਜਾਂ ਵੈਸੇ ਖਰਾਬ ਪਾਣੀ ਦੇ ਵਿੱਚ ਜਲ ਪ੍ਰਵਾਹ ਨਹੀਂ ਕਰਨਾ। ਤੇ ਜਦੋਂ ਤੁਸੀਂ ਇਸ ਮਧੂਮੱਖੀ ਦੇ ਜੋ ਲਿਆ ਏ ਤੁਸੀਂ, ਜਿਸ ਦੇ ਵਿੱਚ ਪਿੱਪਲ ਦਾ ਪੱਤਾ ਲਗਾਇਆ ਹੋਇਆ ਮੋਮ ਦੇ ਵਿੱਚ, ਉਹ ਤੁਸੀਂ ਜਲ ਪ੍ਰਵਾਹ ਜਦੋਂ ਕਰਨ ਜਾਓਗੇ, ਜਲ ਪ੍ਰਵਾਹ ਕਰਦੇ ਸਮੇਂ ਆਪਣੀਆਂ ਅੱਖਾਂ ਬੰਦ ਕਰਕੇ ਜੋ ਵੀ ਤੁਹਾਡੀ ਇੱਛਾ ਹੈ ਉਹ ਤੁਸੀਂ ਮਨ ਦੇ ਵਿੱਚ ਲੈ ਆਉਣੀ ਹੈ। ਉਹ ਇੱਛਾ ਨੂੰ ਮਨ ਦੇ ਵਿੱਚ ਰੱਖ ਕੇ ਫਿਰ ਤੁਸੀਂ ਇਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ। ਤੇ ਤੀਸਰਾ ਉਪਾਅ ਜੇਕਰ ਅਸੀਂ ਗੱਲ ਕਰੀਏ ਕਿ ਮਧੂਮੱਖੀ ਦੇ ਛੱਤੇ ਦੇ ਵਿੱਚ ਜੋ ਸ਼ਹਿਦ ਨਿਕਲਦਾ ਹੈ ਤੇ ਉਸ ਦੇ ਨਾਲ ਸਾਡੇ ਕਈ ਰੋਗ ਠੀਕ ਹੁੰਦੇ ਨੇ, ਬਿਮਾਰੀਆਂ ਵੀ ਠੀਕ ਹੁੰਦੀਆਂ ਨੇ, ਜੇਕਰ ਅਸੀਂ ਆਯੁਰਵੈਦਿਕ ਦੀ ਗੱਲ ਕਰੀਏ ਤਾਂ। ਜੇਕਰ ਅਸੀਂ ਤਾਂਤਰਿਕ ਜਾਂ ਫਿਰ ਵਾਸਤੂ ਸ਼ਾਸਤਰ ਦੇ ਹਿਸਾਬ ਤੇ ਗੱਲ ਕਰੀਏ ਤਾਂ ਇਹ ਮਧੂਮੱਖੀ ਦੇ ਛੱਤੇ ਦੇ ਵਿੱਚੋਂ ਜੋ ਸ਼ਹਿਦ ਨਿਕਲਿਆ, ਉਸ ਦੇ ਨਾਲ ਦਲਿੱਦਰਤਾ, ਗਰੀਬੀ ਤੇ ਹੋਰ ਸਾਰੀਆਂ ਸਾਡੀਆਂ ਕਈ ਪਰੇਸ਼ਾਨੀਆਂ ਵੀ ਦੂਰ ਹੋ ਸਕਦੀਆਂ ਨੇ। ਅਗਰ ਤੁਸੀਂ ਲਗਾਤਾਰ ਆਪਣੇ ਸਿਰ ਤੇ ਚੜ੍ਹੇ ਹੋਏ ਕਰਜ਼ੇ ਤੋਂ ਪਰੇਸ਼ਾਨ ਹੋ, ਤੁਹਾਡਾ ਕਰਜ਼ਾ ਨਹੀਂ ਲਹਿ ਰਿਹਾ, ਉਸ ਦੇ ਲਈ ਅਸੀਂ ਜੋ ਤੁਹਾਨੂੰ ਉਪਾਅ ਦੱਸ ਰਹੇ ਹਾਂ, ਇਸ ਨੂੰ ਤੁਸੀਂ ਧਿਆਨ ਦੇ ਨਾਲ ਸੁਣਿਓ। ਇਸ ਦੇ ਲਈ ਤੁਸੀਂ ਇੱਕ ਛੋਟਾ ਜਿਹਾ ਉਪਾਅ ਕਰਨਾ, ਇੱਕ ਲਾਲ ਰੰਗ ਦਾ ਛੋਟਾ ਜਿਹਾ ਕੱਪੜਾ ਲੈਣਾ ਤੇ ਉਸ ਦੇ ਵਿੱਚ ਤੁਸੀਂ ਮਧੂਮੱਖੀ ਦੇ ਛੱਤੇ ਦੀ ਮੋਮ ਲੈ ਕੇ ਆਉਣੀ।
ਤੇ ਲਾਲ ਕੱਪੜੇ ਦੇ ਵਿੱਚ ਜੋ ਤੁਸੀਂ ਮਧੂਮੱਖੀ ਦੇ ਛੱਤੇ ਤੋਂ ਮੋਮ ਲੈ ਕੇ ਆਏ ਹੋਵੋਗੇ, ਉਸ ਨੂੰ ਤੁਸੀਂ ਲਾਲ ਕੱਪੜੇ ਦੇ ਵਿੱਚ ਹੀ ਬੰਨ੍ਹ ਦੇਣਾ। ਇਸ ਤਰ੍ਹਾਂ ਲਾਲ ਕੱਪੜੇ ਦੇ ਵਿੱਚ ਬੰਨ੍ਹਣ ਤੋਂ ਬਾਅਦ ਦੇ ਵਿੱਚ ਇਸ ਨੂੰ ਤੁਸੀਂ ਜਿੱਥੇ ਪੈਸੇ ਰੱਖਦੇ ਹੋ ਜਾਂ ਫਿਰ ਗੋਲਡ, ਜੋ ਵੀ ਚੀਜ਼ ਆਪਣੀ ਹੁੰਦੀ ਹੈ, ਘਰ ਦੇ ਵਿੱਚ ਤਿਜੋਰੀ ਬਣੀ ਹੁੰਦੀ ਹੈ ਜਾਂ ਕੋਈ ਅਲਮਾਰੀ ਹੁੰਦੀ ਹੈ, ਕਹਿਣ ਦਾ ਭਾਵ ਜਿੱਥੇ ਤੁਸੀਂ ਆਪਣਾ ਜ਼ਰੂਰੀ ਸਮਾਨ ਰੱਖਦੇ ਹੋ ਉੱਥੇ ਤੁਸੀਂ ਰੱਖ ਸਕਦੇ ਹੋ। ਜੇਕਰ ਇਸ ਤਰ੍ਹਾਂ ਤੁਸੀਂ ਲਾਲ ਕੱਪੜੇ ਦੇ ਵਿੱਚ ਮਧੂਮੱਖੀ ਦੀ ਮੋਮ ਨੂੰ ਬੰਨ੍ਹ ਕੇ ਤੁਸੀਂ ਆਪਣੀ ਤਿਜੋਰੀ ਜਾਂ ਫਿਰ ਸੋਨੇ ਦੇ ਕੋਲ ਜਾਂ ਪੈਸਿਆਂ ਦੇ ਕੋਲ ਰੱਖ ਦਿੰਦੇ ਹੋ, ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ, ਸੋਨੇ ਦੀ, ਜਿਹੜੀ ਵੀ ਚੀਜ਼ ਦੇ ਕੋਲ ਰੱਖਦੇ ਹੋ ਉਸ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ ਤੇ ਤੁਹਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹੇਗੀ। ਜੇਕਰ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਵੀ ਕਈ ਕਰੋੜਪਤੀ, ਅਰਬਪਤੀ ਲੋਕ ਇਸ ਉਪਾਅ ਨੂੰ ਕਰਦੇ ਨੇ ਤੇ ਆਪਣੀ ਇਹ ਸਾਰੇ ਮੁਸ਼ਕਲ ਜਿਹੜੀ ਦੂਰ ਕਰਦੇ ਨੇ। ਤੇ ਜੋ ਲੋਕ ਇਸ ਉਪਾਅ ਨੂੰ ਕਰਦੇ ਆ, ਉਹਨਾਂ ਦੇ ਘਰ ਦੇ ਵਿੱਚ ਹਮੇਸ਼ਾ ਧਨ ਦੇ ਵਿੱਚ ਬਰਕਤ ਰਹਿੰਦੀ ਹੈ। ਇਸ ਤੋਂ ਇਲਾਵਾ ਜੋ ਲੋਕ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਨੇ, ਉਹਨਾਂ ਨੇ ਇਸ ਉਪਾਅ ਨੂੰ ਕਰਨਾ ਹੈ। ਉਹ ਉਪਾਅ ਕਿਵੇਂ ਕਰਨਾ ਹੈ? ਇਸ ਦੇ ਲਈ ਤੁਸੀਂ ਮਧੂਮੱਖੀ ਦੇ ਛੱਤੇ ਦੀ ਮੋਮ ਲੈ ਕੇ ਆਉਣੀ ਹੈ ਤੇ ਮੋਮ ਲੈ ਕੇ ਆਉਣ ਤੋਂ ਬਾਅਦ ਦੇ ਵਿੱਚ ਤੁਸੀਂ ਲੈ ਕੇ ਆਉਣੀ ਹੈ ਕਾਲੀ ਹਲਦੀ। ਜੋ ਤੁਸੀਂ ਮਧੂਮੱਖੀ ਦੇ ਛੱਤੇ ਦੀ ਮੋਮ ਲਈ ਏ, ਉਸ ਦੇ ਵਿੱਚ ਜਿਹੜੀ ਤੁਸੀਂ ਕਾਲੀ ਹਲਦੀ ਲੈ ਕੇ ਆਓਗੇ ਉਸ ਨੂੰ ਤੁਸੀਂ ਮਿਕਸ ਕਰ ਦੇਣਾ ਹੈ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਜਾਣਦੇ ਹੋ ਤਾਂ ਨਾਮ ਬੋਲ ਕੇ, ਜੇਕਰ ਨਾਮ ਨਹੀਂ ਤੁਹਾਨੂੰ ਪਤਾ ਤਾਂ ਦੁਸ਼ਮਣ ਬੋਲ ਕੇ ਇਸ ਨੂੰ ਤੁਸੀਂ ਕਿਸੇ ਵੀ ਨਦੀ ਜਾਂ ਫਿਰ ਤਲਾਬ ਦੇ ਵਿੱਚ ਤੁਸੀਂ ਵਹਾ ਸਕਦੇ ਹੋ ਚੱਲਦੇ ਪਾਣੀ ਦੇ ਵਿੱਚ। ਜੇਕਰ 11 ਦਿਨ ਤੁਸੀਂ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਕਰ ਲੈਂਦੇ ਹੋ ਤੇ ਜੋ ਦੁਸ਼ਮਣ ਤੁਹਾਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਜੋ ਤੁਹਾਡਾ ਨਾਸ਼ ਕਰਨਾ ਚਾਹੁੰਦਾ ਸੀ, ਉਹ ਤੁਹਾਡੇ ਤੋਂ ਦੂਰੀ ਕਰ ਜਾਵੇਗਾ। ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਹਾਡਾ ਦੁਸ਼ਮਣ ਤੁਹਾਡੇ ਤੋਂ ਡਰਨਾ ਸ਼ੁਰੂ ਕਰ ਦੇਵੇਗਾ। ਇੱਥੇ ਤੱਕ ਉਹ ਤੁਹਾਡੇ ਤੋਂ ਕੋਸ਼ਿਸ਼ ਕਰੇਗਾ ਕਿ ਉਹ ਤੁਹਾਡੇ ਨਾਲ ਦੋਸਤੀ ਕਰੇਗਾ। ਇਹ ਜੋ ਅਸੀਂ ਉਪਾਅ ਤੁਹਾਨੂੰ ਦੱਸਿਆ ਹੈ, ਹਿੰਦੂ ਧਰਮ ਦੇ ਵਿੱਚ ਵਿਸਤਾਰ ਦੇ ਵਿੱਚ ਦੱਸਿਆ ਗਿਆ। ਸੋ ਜੇਕਰ ਤੁਸੀਂ ਇਹ ਮਧੂਮੱਖੀ ਦੇ ਛੱਤੇ ਦੇ ਨਾਲ 3-4 ਜੋ ਅਸੀਂ ਅੱਜ ਤੁਹਾਨੂੰ ਉਪਾਅ ਦੱਸੇ ਨੇ, ਜੇਕਰ ਇਹਨਾਂ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰ ਲਓਗੇ ਤਾਂ ਤੁਹਾਡੀ ਹਰ ਮਨੋਕਾਮਨਾ ਦੀ ਪੂਰਤੀ ਹੋਵੇਗੀ, ਤੁਹਾਡੀ ਕਰਜ਼ੇ ਤੋਂ ਮੁਕਤੀ ਹੋਵੇਗੀ, ਗਰੀਬੀ ਦੂਰ ਹੋਵੇਗੀ, ਤੁਹਾਡੇ ਦੁਸ਼ਮਣਾਂ ਦਾ ਨਾਸ ਹੋਵੇਗਾ। ਕਹਿਣ ਦਾ ਭਾਵ ਕਿ ਤੁਹਾਡੀ ਜ਼ਿੰਦਗੀ ਦੇ ਸਾਰੇ ਦੁੱਖ, ਤਕਲੀਫ, ਕਸ਼ਟ ਨੇ ਜਿਹੜੇ ਉਹ ਦੂਰ ਹੋ ਜਾਣਗੇ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ ਜਿਹੇ ਉਪਾਅ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।